Punjabi ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਵਿੱਚ ਰਹਿਣ ਸਹਿਣ ਦੇ ਖਰਚਿਆਂ ਦੇ ਨਾਲ ਜੂਝ ਰਹੇ ਪ੍ਰਵਾਸੀ ਨੂੰ ਰਾਹਤ ਦੇਣ ਦੇ ਯਤਨ ਕਰਦਿਆਂ ਫੈਡਰਲ ਸਰਕਾਰ ਵੱਲੋਂ ਪ੍ਰਤੀ ਘੰਟਾ ਉਜਾਰਤ ਵਧਾ ਕੇ $17.75 ਕਰਨ ਦਾ ਐਲਾਨ ਕਰ ਦਿੱਤਾ ਹੈ। ਮਿਹਨਤਨਾਮੇ ਵਿੱਚ ਵਾਧੇ ਨਾਲ ਪਾਰਟ ਟਾਈਮ ਕੰਮ ਕਰਨ ਵਾਲੇ ਕੌਮਾਂਤਰੀ ਵਿਦਿਆਰਥੀਆਂ ਤੇ ਆਰਜ਼ੀ ਤੌਰ ਤੇ ਕੈਨੇਡਾ ਵਿੱਚ ਮੌਜੂਦ ਕਾਮਿਆਂ ਨੂੰ ਸਭ ਤੋਂ ਵੱਧ ਫਾਇਦਾ ਹੋਵੇਗਾ, ਜਿਨ੍ਹਾਂ ਨੂੰ ਅਕਸਰ ਘੱਟੋ ਘੱਟ ਉਜਾਰਤ ਦਰ ਤੇ ਕੰਮ ਕਰਨਾ ਪੈਂਦਾ ਹੈ। ਨਵੀਂ ਉਜਾਰਤ ਦਰਾਂ 1 ਅਪ੍ਰੈਲ ਤੋਂ ਲਾਗੂ ਹੋਣਗੀਆਂ ਤੇ ਫੈਡਰਲ ਸਰਕਾਰ ਵੱਲੋਂ ਇਸ ਗੱਲ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਜੇ ਸੂਬਾ ਸਰਕਾਰ ਵੱਲੋਂ ਤੈਅ ਘੱਟ ਮਿਹਨਤਨਾਮਾ ਫੈਡਰਲ ਸਰਕਾਰ ਦੀ ਉਜਾਰਤ ਦਰ ਤੋਂ ਵੱਧ ਬਣਦਾ ਹੈ ਤਾਂ EMPLOYERS ਉੱਚਾ ਮਿਹਨਤਾਨਾ ਅਦਾ ਕਰਨ ਦੇ ਪਾਬੰਦ ਹੋਣਗੇ। ਕੈਨੇਡਾ ਦੇ ਰੁਜ਼ਗਾਰ ਅਤੇ ਕਿਰਤ ਵਿਕਾਸ ਮੰਤਰੀ ਸਟੀਵਨ ਮੈਕਨਨ ਨੇ ਕਿਹਾ ਹੈ ਕਿ ਉਜਾਰਤਾਂ ਵਿੱਚ 2.4% ਵਾਧੇ ਨਾਲ ਕਾਮਿਆਂ ਨੂੰ ਖਰਚਾ ਚਲਾਉਣ ਵਿੱਚ ਮਦਦ ਮਿਲੇਗੀ ਅਤੇ ਮੁਲਕ ਦਾ ਅਰਥਚਾਰਾ ਵਧੇਰੇ ਸੁਚੱਜੇ ਤਰੀਕੇ ਨਾਲ ਅੱਗੇ ਵਧਾਇਆ ਜਾ ਸਕੇਗਾ। ਕੈਨੇਡਾ ਸਰਕਾਰ ਵੱਲੋਂ 2021 ਵਿੱਚ ਫੈਡਰਲ ਪੱਧਰ ਤੇ ਘੱਟੋ-ਘੱਟ ਉਜਾਰਤ ਦਰ ਲਿਆਂਦੀ ਗਈ, ਜੋ $15 ਪ੍ਰਤੀ ਘੰਟਾ ਤੋਂ ਸ਼ੁਰੂ ਹੋ ਕੇ $17.75 ਤੱਕ ਪਹੁੰਚ ਗਈ ਹੈ। ਇੱਥੇ ਦੱਸਣਾ ਇਹ ਵੀ ਬਣਦਾ ਕਿ ਕੈਨੇਡਾ ਦੇ ਚਾਰ ਰਾਜਾਂ ਵੱਲੋਂ ਪਿਛਲੇ ਸਾਲ ਅਕਤੂਬਰ ਤੋਂ ਘੱਟੋ-ਘੱਟ ਉਜਾਰਤ ਵਿੱਚ ਵਾਧਾ ਕੀਤਾ ਗਿਆ। ਅੰਟਾਰੀਓ ਵਿੱਚ ਕਿਰਤੀ ਅਤੇ ਖਾਸ ਤੌਰ ਤੇ $17.20 ਪ੍ਰਤੀ ਘੰਟਾ ਦੀ ਘੱਟੋ-ਘੱਟ ਉਜਾਰਤ ਮਿਲ ਰਹੀ ਹੈ ਅਤੇ ਹਫ਼ਤੇ ਦਾ ਫਾਇਦਾ ਹੋਣ ਦੇ ਵਿੱਚ ਜਿੱਥੇ 40 ਘੰਟੇ ਕੰਮ ਕਰਨ ਵਾਲਿਆਂ ਨੂੰ ਸਾਲਾਨਾ $1355 ਦਾ ਫਾਇਦਾ ਹੋਣ ਦੇ ਆਸਾਰ ਨੇ। ਦੂਜੇ ਪਾਸੇ ਮੈਨੀਟੋਬਾ ਵਿੱਚ ਕਿਰਤੀਆਂ ਦਾ ਘੱਟੋ-ਘੱਟ ਪ੍ਰਤੀ ਘੰਟਾ ਮਿਹਨਤਨਾਮਾ $15.80 ਕਰ ਦਿੱਤਾ ਗਿਆ। ਇਸੇ ਤਰ੍ਹਾਂ ਪ੍ਰਿੰਸ ਐਡਵਰਡ ਆਈਲੈਂਡ ਵਿੱਚ ਕਿਰਤੀਆਂ ਨੂੰ $16 ਪ੍ਰਤੀ ਘੰਟੇ ਦੀ ਉਜਾਰਤ ਦਰ ਤੇ ਤਨਖਾਹ ਦਿੱਤੀ ਜਾ ਰਹੀ ਹੈ। ਫੈਡਰਲ ਸਰਕਾਰ ਵੱਲੋਂ 1 ਅਪ੍ਰੈਲ ਤੋਂ ਲਾਗੂ ਕੀਤੀ ਜਾ ਰਹੀ ਉਜਾਰਤ ਦਰ ਚਾਰ ਰਾਜਾਂ ਵਿੱਚ ਵੱਧ ਬਣਦੀ ਹੈ। ਦੱਸ ਦਈਏ ਕਿ ਮੀਡੀਆ ਰਿਪੋਰਟਾਂ ਦੇ ਮੁਤਾਬਕ 2023 ਦੌਰਾਨ ਅੰਟਾਰੀਓ ਵਿੱਚ 6,35,000 ਕਿਰਤੀ $17.20 ਪ੍ਰਤੀ ਘੰਟੇ ਤੇ ਉਹ ਇਸ ਘੱਟ ਦਰ ਤੇ ਕੰਮ ਕਰ ਰਹੇ ਸਨ। ਵਿਦਿਆਰਥੀਆਂ ਦੀ ਘੱਟੋ ਘੱਟ ਉਜਾਰਤ ਦਰ $16.20 ਡਾਲਰ ਤੈਅ ਕੀਤੀ ਗਈ, ਜੋ ਪਹਿਲਾਂ $15.60 ਪ੍ਰਤੀ ਡਾਲਰ ਚੱਲ ਰਹੀ ਸੀ। ਕੈਨੇਡਾ ਵਿੱਚ BC ਤੋਂ ਬਾਅਦ ਅੰਟਾਰੀਓ ਵਿੱਚ ਕਿਰਤੀਆਂ ਨੂੰ ਸਭ ਤੋਂ ਵੱਧ ਮਿਹਨਤਨਾਮਾ ਮਿਲ ਰਿਹਾ ਤੇ ਦੂਜੇ ਪਾਸੇ ਸੂਬੇ ਦੇ ਰਿਟੇਲ ਸੈਕਟਰ ਵਿੱਚ 35% ਕਿਰਤੀ ਘੱਟੋ ਘੱਟ ਉਜਾਰਤ ਦਰ ਅਤੇ ਇਸ ਤੋਂ ਵੀ ਘੱਟ ਮਿਹਨਤਨਾਮੇ ਤੇ ਕੰਮ ਕਰ ਰਹੇ ਨੇ, ਜਦੋਂ ਕਿ ਐਡਮਿਨਿਸਟ੍ਰੇਸ਼ਨ ਅਤੇ ਫੂਡ ਸਰਵਿਸ ਸੈਕਟਰ ਵਿੱਚ ਕਿਰਤੀਆਂ ਦਾ ਅੰਕੜਾ 24% ਬਣਦਾ ਹੈ। ਪ੍ਰਿੰਸ ਐਡਵਰਡ ਆਈਲੈਂਡ ਦਾ ਜ਼ਿਕਰ ਕੀਤਾ ਜਾਵੇ ਤਾਂ ਸੂਬੇ ਦੇ ਕਿਰਤੀਆਂ ਨੂੰ 2024 ਦੇ ਆਰੰਭ ਵਿੱਚ 40 ਸੈਂਟ ਦਾ ਵਾਧਾ ਮਿਲਿਆ ਅਤੇ ਅਕਤੂਬਰ ਵਿੱਚ 60 ਸੈਂਟ ਦਾ ਨਵਾਂ ਵਾਧਾ ਮਿਲਿਆ ਅਤੇ ਇਸ ਨਾਲ ਮੈਨੀਟੋਬਾ ਚੈਂਬਰ ਆਫ ਕਮਰਸ ਦੇ ਡੈਕ ਡੇਵਿਸਨ ਨੇ ਦੱਸਿਆ ਕਿ ਕਿਰਤੀਆਂ ਦਾ ਮਿਹਨਤਨਾਮਾ ਮਹਿੰਗਾਈ ਦੇ ਹਿਸਾਬ ਨਾਲ ਵੱਧ ਗਿਆ ਤੇ ਮੈਨੀਟੋਬਾ ਦੇ ਚਾਰ ਕਿਰਤੀਆਂ ਵਿੱਚੋਂ ਇੱਕ, ਤਕਰੀਬਨ 1,71,000 ਕਿਰਤੀ ਘੱਟੋ ਘੱਟ ਇਜਾਜ਼ਤ ਦਰ ਦਾ 19.21 ਡਾਲਰ ਦੀ ਲਿਵਿੰਗ ਵੇਜ ਦਰਮਿਆਨ ਕੰਮ ਕਰ ਰਹੇ ਨੇ। ਤੇ ਉੱਥੇ ਦੱਸ ਦਈਏ ਕਿ ਹੁਣ ਇਸ ਵੱਡੇ ਫਾਇਦੇ ਦੇ ਆਸਾਰ ਕਿਤੇ ਨਾ ਕਿਤੇ ਵਧੇਰੇ ਸਟੂਡੈਂਟਾਂ ਦੇ ਉੱਪਰ ਦੇਖਣ ਨੂੰ ਮਿਲਣਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।